ਗੁਰੂ ਖਾਲਸਾ ਜੀਓ, ਅੱਜ ਸਿੰਘ ਸਾਹਿਬ ਸਰਦਾਰ ਜਸਬੀਰ ਸਿੰਘ ਜੀ ਬਾਰੇ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ, ਜਿਨ੍ਹਾਂ ਨੇ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਸਤ ਲਿਖਤ ਬੀੜ ਸਾਹਿਬ ਨੂੰ ਤਿਆਰ ਕਰਕੇ ਆਪਣੇ ਗ੍ਰਹਿ ਵਿਖੇ ਪ੍ਰਕਾਸ਼ ਕੀਤੇ ਗਏ ਨੇ। ਇੱਕ ਬਹੁਤ ਹੀ ਸਹਿਜਪੂਰਵਕ ਉਪਰਾਲਾ ਸਰਦਾਰ ਜਸਬੀਰ ਸਿੰਘ ਜੀ ਨੇ ਗੁਰੂ ਸਾਹਿਬ ਦੀ ਬਖਸ਼ਿਸ਼ ਦੁਆਰਾ ਇਸ ਕਾਰਜ ਨੂੰ ਸੰਪੂਰਨ ਕੀਤਾ ਹੈ। ਸਰਦਾਰ ਜਸਬੀਰ ਜੀ ਸਿੰਘ ਪਾਸੋਂ ਇਸ ਕਾਰਜ ਬਾਰੇ ਜਾਣਕਾਰੀ ਦਿੰਦਿਆਂ ਹੋਇਆਂ ਕਿਹਾ ਗਿਆ ਹੈ ਕਿ ਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ ਉਹ ਇਹ ਕਾਰਜ ਸੰਪੂਰਨ ਕਰ ਸਕੇ। ਉਹਨਾਂ ਵੱਲੋਂ ਇਹ ਜਾਣਕਾਰੀ ਸੰਗਤਾਂ ਦੇ ਨਾਲ ਸਾਂਝੀ ਕੀਤੀ ਗਈ ਹੈ। ਸਰਦਾਰ ਜਸਬੀਰ ਸਿੰਘ ਦੇਹਰਾਦੂਨ ਵਿਖੇ ਪ੍ਰੇਮਨਗਰ ਸ਼੍ਰੀ ਸੁਖਮਨੀ ਸੇਵਾ ਸੁਸਾਇਟੀ ਦੇ ਮੁਖੀ ਨੇ ਅਤੇ ਇਹ ਸੇਵਾ ਕਈ ਸਾਲਾਂ ਤੋਂ ਕਰਦੇ ਆ ਰਹੇ ਨੇ।
ਇਹ ਲਿਖਣ ਦੀ ਪ੍ਰੇਰਨਾ, ਮੈਂ ਬਰਨਾਲਾ ਸਾਹਿਬ ਜਦੋਂ ਇੱਥੇ ਗਵਰਨਰ ਸਨ ਤੇ ਮੈਂ ਉਹਨਾਂ ਦੀ ਚਿੱਠੀਆਂ ਦੇ ਜਵਾਬ ਲਿਖਦਾ ਹੁੰਦਾ ਸਾਂ। ਤੇ ਇੱਕ ਦਿਨ ਉਹ ਕਹਿ ਉਹਨਾਂ ਨੇ ਕਿਹਾ ਬਈ ਇੱਥੇ ਕਿਸੇ ਦੇ ਘਰ ਗੁਰੂ ਗ੍ਰੰਥ ਸਾਹਿਬ ਹੱਥ ਲਿਖਿਤ ਪੁਰਾਤਨ ਪਿਆ ਹੋਇਆ, ਉਹ ਦੇਖਣ ਵਾਸਤੇ ਅਸੀਂ ਗਏ ਤੇ ਜਦੋਂ ਉਹਦਾ ਲਾਸਟ ਪੇਜ ਦੇਖਿਆ ਤੇ ਉਹਦੇ ਵਿੱਚ ਲਿਖਿਆ ਹੋਇਆ ਸੀ ਕਿ ਲਿਖਾਰੀ ਮੁਸ਼ਤਾਕ ਤੇ ਸ਼ਾਹੀਆਂ ਦੇ ਕਿਸ ਤਰ੍ਹਾਂ ਬਣਾਈ ਹੈ, ਕਿਸ ਤਰ੍ਹਾਂ ਕਲਮ ਬਣਾਈ, ਉਹ ਸਾਰਾ ਕੁਝ ਉਹਦੇ ਜ਼ਿਕਰ ਸੀ। ਉਹ ਦੇਖ ਕੇ ਮੈਂ ਅਚਰਜਚਕਿਤ ਹੋਇਆ ਕਿ ਬਈ ਇਹ ਮੁਸਲਮਾਨ ਦਾ ਲਿਖਿਆ ਹੋਇਆ। ਤੇ ਬਰਨਾਲਾ ਸਾਹਿਬ ਨੇ ਮੈਨੂੰ ਕਿਹਾ ਬਈ ਤੇ ਤੇਰੀ ਵੀ ਲਿਖਾਈ ਬਹੁਤ ਅੱਛੀ ਹੈ ਤੇ ਤੂੰ ਵੀ।
ਮਤਲਬ ਤੁਸੀਂ ਉਸ ਤੋਂ ਪ੍ਰੇਰਿਤ ਹੋਏ, ਪ੍ਰੇਰਿਤ ਉਸ ਤੋਂ ਪ੍ਰੇਰਿਤ ਹੋ ਕੇ ਤੁਸੀਂ
ਉਸ ਮੈਂ ਇਹ ਬ- ਬਰਨਾਲਾ ਸਾਹਿਬ ਨੇ ਕਿਹਾ ਕਿ ਬਈ ਤੁਹਾਡੀ ਵੀ ਲਿਖਾਈ ਅੱਛੀ ਹੈ, ਤੁਸੀਂ ਵੀ ਲਿਖੋ। ਤੇ ਮੈਂ ਵੀ ਸੋਚਿਆ ਕਿ ਇਸ ਤੋਂ ਵਧੀਆ ਹੋਰ ਕੋਈ ਮੌਕਾ ਆ ਨਹੀਂ ਸਕਦਾ ਲਿਖਾਈ ਨੂੰ ਆਪਣੀ ਜਗ੍ਹਾ ਦੇਣ ਦਾ, ਤੇ ਮੈਂ ਇਹ ਕੰਮ ਸ਼ੁਰੂ ਕਰ ਦਿੱਤਾ। ਗੁਰੂ ਸਾਹਿਬ ਨੇ ਕਿਰਪਾ ਕੀਤੀ, ਸਿਰ ਤੇ ਮਿਹਰ ਭਰਿਆ ਹੱਥ ਰੱਖਿਆ ਤੇ ਪੂਰਾ।
ਸੰਪੂਰਨ ਹੋ ਕੇ ਪੂਰਾ ਤਿਆਰ ਕਰਕੇ ਘਰ ਰੱਖਿਆ।
ਹਾਂਜੀ, ਇਹ ਉਸ ਤੋਂ ਬਾਅਦ ਇਹਦੀ ਬਾਈਂਡਿੰਗ ਵਾਸਤੇ ਅੰਮ੍ਰਿਤਸਰ ਤੋਂ ਬੰਦੇ ਆਏ, ਘਰ ਆ ਕੇ ਉਹ ਬਾਈਂਡਿੰਗ ਕਰਕੇ ਗਏ।
ਹਾਂ,
Waheguru ਜੀ ਕਾ ਖਾਲਸਾ, waheguru.
ਹੁਣ ਆਪ ਜੀ ਨੂੰ ਪੂਰੇ ਗੁਰੂ ਸਾਹਿਬ ਬੀੜ ਸਾਹਿਬ ਦੇ ਦਰਸ਼ਨ ਕਰਾਉਂਦੇ ਆ ਔਰ ਬੜੇ ਸ਼ਾਰਟ ਤੌਰ ਤੌਰ 'ਤੇ ਆਪ ਜੀ ਨੂੰ ਜਾਣਕਾਰੀ ਦੇਣਗੇ ਸਰਦਾਰ ਜਸਵੀਰ ਸਿੰਘ ਜੀ।
ਸ਼ੁਰੂ 'ਚ ਸਾਰਾ ਤਤਕਰਾ ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਵਿੱਚ ਹੁੰਦਾ ਹੈ,
ਉਸੇ ਤਰ੍ਹਾਂ ਹੀ ਉਸ ਉਸੇ ਤਰ੍ਹਾਂ ਹੀ ਹੈ।
ਜਿਹੜਾ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਜਿਹੜੇ ਅੰਗ ਤੇ ਸ਼ੁਰੂ ਹੈ ਉੱਥੋਂ ਹੀ ਸ਼ੁਰੂ ਹੋਏਗਾ।
ਜੀ ਜੀ ਵਾਹ
ਇਹ ਗੁਰੂ ਸਾਹਿਬ ਦਾ ਪਹਿਲਾ ਅੰਗ।
ਵਾਹ,
ਹਰ ਨਵੇਂ ਰਾਗ ਦੇ ਉੱਤੇ ਇਸੇ ਤਰ੍ਹਾਂ ਫੁੱਲ ਪੇਜ ਡਿਜ਼ਾਈਨਿੰਗ ਕੀਤਾ ਹੋਇਆ, ਬਾਕੀ ਦੇ ਵਿੱਚ ਇਹ ਜਰਾ ਜਰਾ ਬਾਰਡਰ ਹੈ। ਤੇ ਇਹ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਬਣਾਉਂਦੇ ਗਏ ਤੇ ਬਣਦਾ ਗਿਆ, ਸੋਚਿਆ ਕੁਝ ਨਹੀਂ,
ਬਹੁਤ ਸੋਹਣਾ, ਬਹੁਤ ਬਹੁਤ ਅੱਛਾ, ਬਹੁਤ ਅੱਛਾ ਬਣਦਾ ਗਿਆ। ਆਪ ਆਪ ਸੇਵਾ ਲਈ, ਸੇਵਾ ਮੈਂ ਆਪ ਲਈ।
ਬਸ। ਤਕਰੀਬਨ ਅੱਠ ਸਾਲ ਲੱਗੇ ਨੇ।
ਮਹਾਰਾਜ ਨੇ ਕਿਰਪਾ ਲਈ।
ਔਰ ਸਵੇਰ ਸ਼ਾਮ ਤੁਸੀਂ ਸੇਵਾ ਕਰਦੇ ਹੋ?
ਬਿਲਕੁਲ।
ਪੂਰੇ ਮਰਿਆਦਾ ਮਰਿਆਦਾ ਤੌਰ
ਅਹ ਆਸਣ ਦਾ ਕਮਰਾ ਅਲੱਗ ਹੈ, ਨਾਲ ਰੁਮਾਲੇ, ਅਲਮਾਰੀਆਂ, ਧਾਰਮਿਕ ਕਿਤਾਬਾਂ ਸਾਰੀਆਂ ਉਹ ਅਲੱਗ
ਪੂਰਾ ਪੂਰਾ। ਵਾਹ।
ਪੋਰਸ਼ਨ।
ਇਹ ਬਾਬਾ ਜੀ ਦਾ ਸੁਖਾਸਨ ਸਤਸਥਾਨ ਵੀ ਆਪ ਜੀ ਨੇ ਬਣਾਇਆ ਹੋਇਆ ਹੈ। ਬੜੀ ਬਖਸ਼ਿਸ਼ ਹੈ ਸਰਦਾਰ ਸਾਹਿਬ ਸਰਦਾਰ ਜਸਵੀਰ ਸਿੰਘ ਤੇ, ਜਿਨ੍ਹਾਂ ਨੇ ਇਹ ਸੇਵਾ ਸੱਚੇ ਪਾਤਸ਼ਾਹ ਨੇ ਆਪ ਲਈ ਹੈ ਔਰ ਇਹਨਾਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ਣ, ਦੇਹ ਅਰੋਗਤਾ ਬਖਸ਼ਣ, ਪਰਿਵਾਰ ਵਿੱਚ ਚੜ੍ਹਦੀ ਕਲਾ ਬਖਸ਼ਣ। waheguru ji.
Waheguru ji ਕਾ ਖਾਲਸਾ, ਵਾਹਿਗੁਰੂ।
ਦੇਹਰਾਦੂਨ ਤੋਂ ਹਰਬਖਸ਼ ਸਿੰਘ ਦੀ ਰਿਪੋਰਟ।